ਇੰਡੀਆ ਨੈਸ਼ਨਲ ਕਾਂਗਰਸ ਜਿੰਦਾਬਾਦ। ਇੰਡੀਆ ਨੈਸ਼ਨਲ ਕਾਂਗਰਸ ਜਿੰਦਾਬਾਦ।
ਸਰ, ਆਪਣਾ ਨਾਮ ਤੇ ਵਾਰਡ ਨੰਬਰ ਦੱਸੋ ਤੇ ਕਿਹੜੀ ਪਾਰਟੀ ਵੱਲੋਂ ਚੋਣ ਲੜ ਰਹੇ ਹੋ?
ਮੈਂ ਕਾਂਗਰਸ ਪਾਰਟੀ ਵੱਲੋਂ ਚੋਣ ਲੜ ਰਿਹਾ। ਵਾਰਡ ਨੰਬਰ 78 ਦੇ ਲੇਡੀ ਸੀਟ ਹੈ। ਵਾਈਫ ਮੇਰੇ ਦਾ ਨਾਂ ਸਪਨਾ ਹੈ। ਮੇਰਾ ਨਾਂ ਰਵਿੰਦਰ ਕੁਮਾਰ ਉਰਫ ਰਾਜੂ ਹੈ।
ਰਾਜੂ ਜੀ, ਕੀ ਮੁੱਦਿਆਂ ਤੇ ਚੋਣ ਲੜੀ ਜਾ ਰਹੀ ਹੈ?
ਸਭ ਤੋਂ ਮੇਨ ਮੁੱਦਾ ਤੇ ਸਾਡੀ ਵਾਰਡ ਦਾ ਇਹੀ ਹੈ ਜੀ, ਇੱਕ ਗੰਦਗੀ, ਕੂੜਾ ਤੇ ਸੀਵਰ ਪਾਣੀ, ਜੋ ਅਸੀਂ ਪਬਲਿਕ ਨੂੰ ਦੇ ਹੀ ਨਹੀਂ ਪਾ ਰਹੀ ਹੈ ਸਰਕਾਰ। ਬਹੁਤ ਤੰਗ ਹੈ। 2.5 ਸਾਲ ਤੋਂ ਨਾਸਾਂ 'ਚ ਦਮ ਕਰ ਛੱਡਿਆ। ਲੋਕ ਬਹੁਤ ਪਛਤਾ ਰਹੇ ਇਹਨਾਂ ਨੂੰ ਲਿਆ ਕੇ। ਤੇ ਆਉਣ ਵਾਲੀ 27 ਦੇ ਵਿੱਚ ਸਾਡੀ ਕਾਂਗਰਸ ਸਰਕਾਰ ਹੀ ਆ ਰਹੀ ਹੈ ਤੇ ਮੇਅਰ ਵੀ ਐਤਕੀ ਸਾਰੇ ਕਾਂਗਰਸ ਦੇ ਬਣਨਗੇ।
ਕੀ ਜਾਪਦਾ, ਪਹਿਲੇ ਜਿਹੜੇ ਐਮਸੀ ਰਹੇ ਨੇ, ਉਹਨਾਂ ਨੇ ਕੋਈ ਸੁਧਾਰ ਨਹੀਂ ਕੀਤਾ ਇੱਥੋਂ ਦਾ?
ਇਹ ਸੁਧਾਰ ਤੇ ਜੀ ਸਰਕਾਰ ਨੇ ਕਰਨਾ ਹੁੰਦਾ। ਐਮਸੀ ਦੀ ਪਹੁੰਚ ਐਮਐਲਏ ਤੱਕ ਹੁੰਦੀ ਹੈ, ਐਮਐਲਏ ਪਹੁੰਚ ਐਮਪੀ ਤੱਕ ਹੁੰਦੀ ਹੈ। ਉਹਨਾਂ ਦੀ ਸੁਣਵਾਈ ਨਹੀਂ ਹੋਏਗੀ ਤੇ ਸੁਧਾਰ ਕਿੱਦਾਂ ਹੋਏਗਾ?
ਹੁਣ ਕਿਹੜੇ ਅਪੀਲ ਕੀ ਲਾਉਣੀ ਚਾਹੁੰਦੇ ਆਪਣੇ ਵੋਟਰਾਂ ਨੂੰ ਤੇ ਸਪੋਰਟਰਾਂ ਨੂੰ?
ਅਸੀਂ ਆਪਣੇ ਵੋਟਰਾਂ 'ਚ ਅਪੀਲ ਲਾਉਣੀ ਚਾਹੁੰਦੇ ਹਾਂ ਜੀ, ਇੱਕ ਮੌਕਾ ਦਿਓ। ਅਸੀਂ ਗਰੀਬ ਪਰਿਵਾਰ 'ਚੋਂ ਹਾਂ ਤੇ ਕੋਈ ਨਿਰਾਸ਼ਾ ਨਹੀਂ ਕਿਸੇ ਨੂੰ ਹੋਏਗੀ। ਆਮ ਲੋਕਾਂ ਦੀ ਪ੍ਰੋਬਲਮ ਹੁੰਦੀ ਹੈ ਸਫਾਈ ਦਾ, ਕੂੜੇ ਦਾ ਤੇ ਪਾਣੀ ਪੀਣ ਸਾਫ਼, ਉਹ ਪ੍ਰੋਬਲਮ ਹੱਲ ਕਰਾਂਗੇ ਅਸੀਂ।
ਕਿੰਨਾ ਕੁ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਰਿਸਪੌਂਸ ਬਹੁਤ ਮਿਲ ਰਿਹਾ ਜੀ। ਅੱਗੇ ਹਵਾ ਵੀ ਕਾਂਗਰਸ ਪਾਰਟੀ ਦੀ ਹੈ ਤੇ ਅਸੀਂ ਸੀਟ ਜਿੱਤ ਕੇ ਕਾਂਗਰਸ ਪਾਰਟੀ ਝੋਲੀ 'ਚ ਪਾਵਾਂਗੇ ਜੀ। ਸਾਡੇ ਲਖਨਪਾਲ ਜੀ ਖੇੜ, ਬ੍ਰਾਹਮਣ ਖੱਤਰੀ ਵੈਲਫੇਅਰ ਸੁਸਾਇਟੀ ਚੇਅਰਮੈਨ, ਉਹਨਾਂ ਦੇ ਆਸ਼ੀਰਵਾਦ ਨਾਲ ਸੀਟ ਲੜ ਰਹੇ ਹਾਂ। ਉਹਨਾਂ ਮੇਰੇ ਤੇ ਭਰੋਸਾ ਜਤਾਇਆ ਤੇ ਹਾਈ ਕਮਾਨ ਨੇ ਮੇਰੇ ਤੇ ਭਰੋਸਾ ਜਤਾਇਆ ਤੇ ਮੈਂ ਗਰੀਬ ਪਰਿਵਾਰ 'ਚ ਸੀਟ ਮਿਲੀ ਹੈ। ਅਸੀਂ ਤਾਂ ਇੱਕ ਵਰਕਰ ਸੀ, ਇੱਕ ਵਰਕਰ ਤੇ ਭਰੋਸਾ ਜਤਾ ਕੇ ਮੈਂ ਧੰਨਵਾਦ ਕਰਨਾ ਚਾਹੁੰਦਾ ਉਹਨਾਂ ਦਾ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਉਹਨਾਂ ਦਾ ਮੈਂ।
ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ?
ਇਲਾਕਾ ਨਿਵਾਸੀਆਂ ਨੂੰ ਤੇ ਮੈਂ ਮੈਸੇਜ ਦੇਣਾ ਚਾਹੁੰਦਾ ਜੀ, ਮੈਂ ਝੋਲੀ ਅੱਡ ਕੇ ਤੁਹਾਡੇ ਕੋਲ ਵੋਟਾਂ ਮੰਗਣ ਡਿਆ ਤੇ ਕਿਸੇ ਨੂੰ ਨਿਰਾਸ਼ਾ ਨਹੀਂ ਹੋਏਗੀ। 5 ਸਾਲ ਇੰਨਾ ਕੰਮ ਕਰਾਂਗਾ, ਮੈਂ ਅਗਲੇ ਵੋਟਾਂ ਮੰਗਣ ਨਹੀਂ ਜਾਵਾਂਗਾ, ਲੋਕੀ ਆਪ ਕਹਿਣਗੇ, "ਖਲੋ ਭਾਜੀ।"